ਕਹਾਣੀ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਇੱਕ ਅਜਿਹੇ ਨੌਜਵਾਨ ਦੀ, ਜਿਸ ਨੌਜਵਾਨ ਨੇ ਆਪਣੀ ਪੜ੍ਹਾਈ ਪੂਰੀ ਕਰਨ ਦੇ ਲਈ ਚਪੜਾਸੀ ਤੱਕ ਦੀ ਵੀ ਨੌਕਰੀ ਕੀਤੀ, ਸੜਕਾਂ ਦੇ ਉੱਤੇ ਖੜੇ ਹੋ ਕੇ ਟੋਕਰੀਆਂ ਵੀ ਵੇਚੀਆਂ ਤੇ ਨਾਲ ਹੀ ਆਰਥਿਕ ਤੰਗੀ ਦੇ ਕਾਰਨ ਉਹਨਾਂ ਦੀ ਮਾਤਾ ਉਹਨਾਂ ਨੂੰ ਅਨਾਥ ਆਸ਼ਰਮ ਦੇ ਵਿੱਚ ਛੱਡ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਪੂਰੀ ਜ਼ਿੰਦਗੀ ਅਨਾਥ ਆਸ਼ਰਮ 'ਚ ਕੱਢੀ, ਪਰ ਫਿਰ ਵੀ ਮਿਹਨਤ ਕਰਨਾ ਨਹੀਂ ਛੱਡਿਆ ਤੇ ਅੱਜ ਇਹ ਅਫਸਰ ਲੱਗੇ ਨੇ IPS। ਦੱਸ ਦਈਏ ਕਿ ਕਹਾਣੀ ਹੈ ਇੱਕ ਅਜਿਹੇ ਨੌਜਵਾਨ ਦੀ ਜਿਸ ਦੇ ਪਿਤਾ ਨੂੰ ਉਹ ਬਹੁਤ ਹੀ ਘੱਟ ਉਮਰ 'ਚ ਗਵਾ ਦਿੰਦੇ ਨੇ ਤੇ ਉਸ ਤੋਂ ਬਾਅਦ ਲਗਾਤਾਰ ਹੀ ਆਪਣੀ ਜਿਹੜੀ ਹੈ ਮਿਹਨਤ ਨੂੰ ਜਾਰੀ ਰੱਖਦੇ ਨੇ, ਕਿਉਂਕਿ ਪੜ੍ਹਾਈ ਦੇ ਵਿੱਚ ਵੀ ਹੁਸ਼ਿਆਰ ਸਨ ਤੇ ਇਹ ਪਤਾ ਸੀ ਕਿ ਜੇਕਰ ਕੁਝ ਬਣਨਾ ਹੈ, ਜੇਕਰ ਘਰ ਦੀ ਗਰੀਬੀ ਨੂੰ ਖਤਮ ਕਰਨਾ ਹੈ ਤੇ ਜੇਕਰ ਇਹਨਾਂ ਅਨਾਥ ਆਸ਼ਰਮ ਦੀਆਂ ਦੀਵਾਰਾਂ ਤੋਂ ਬਾਹਰ ਨਿਕਲਣਾ ਹੈ ਤਾਂ ਕੁਝ ਤਾਂ ਅਜਿਹਾ ਕਰਨਾ ਪਵੇਗਾ ਕਿ ਜਿਹੜੀ ਜ਼ਿੰਦਗੀ ਹੈ ਉਹ ਟਰੈਕ ਦੇ ਉੱਤੇ ਆ ਜਾਵੇ। ਤਾਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਮੁਹੰਮਦ ਅਲੀ ਸ਼ਿਹਾਬ ਦੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ ਤੇ ਅੱਜ ਉਹ ਇਸ ਮੁਕਾਮ ਤੇ ਪਹੁੰਚੇ ਹੈ। ਕਹਾਣੀ ਜਿਹੜੀ ਹੈ ਉਹ ਕੇਰਲ ਦੇ ਰਹਿਣ ਵਾਲੇ ਮੁਹੰਮਦ ਅਲੀ ਸ਼ਿਹਾਬ ਦੀ ਹੈ, ਜਿਨ੍ਹਾਂ ਨੇ ਜੀਵਨ ਜਿਹੜਾ ਹੈ ਬਹੁਤ ਸਾਰੇ ਲੋਕਾਂ ਦੇ ਲਈ ਅੱਜ ਪ੍ਰੇਰਣਾ ਦਾ ਸਰੋਤ ਬਣਿਆ ਹੋਇਆ ਹੈ, ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਅਸਫਲਤਾ ਤੋਂ ਬਾਵਜੂਦ ਵੀ ਜਿਹੜੀ ਹੈ ਨੈਗੇਟਿਵਿਟੀ ਆਪਣੇ ਕੋਲ ਆਉਣ ਨਹੀਂ ਦਿੱਤੀ ਤੇ ਪੋਜ਼ਿਟਿਵ ਵੇ ਦੇ ਨਾਲ ਅੱਗੇ ਵਧਦੇ ਗਏ ਤੇ ਅੱਜ ਉਹ IPS ਅਫਸਰ ਲੱਗੇ ਨੇ। ਮੁਹੰਮਦ ਅਲੀ ਸ਼ਿਹਾਬ ਦਾ ਜਨਮ 15 ਮਾਰਚ 1980 ਨੂੰ ਹੁੰਦਾ ਹੈ। ਉਹਨਾਂ ਦੇ ਪਿਤਾ ਦਾ ਨਾਂ ਕਰੋਟ ਅਲੀ ਅਤੇ ਮਾਂ ਦਾ ਨਾਂ ਫਾਤਿਮਾ ਸੀ ਤੇ ਸ਼ਿਹਾਬ ਨੇ ਵੱਡੇ ਭਰਾ ਤੇ ਇੱਕ ਭੈਣ ਵੀ ਹੈ। ਤੇ ਸ਼ਿਹਾਬ ਬਹੁਤ ਹੀ ਛੋਟੀ ਉਮਰ ਦੇ ਸਨ ਜਦੋਂ ਉਹਨਾਂ ਦੇ ਪਿਤਾ ਬਿਮਾਰੀ ਦੇ ਕਾਰਨ ਜਿਹੜੇ ਹੈ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਬਾਅਦ ਵਿੱਚ ਸਾਰੀ ਜ਼ਿੰਮੇਵਾਰੀ ਮਾਂ ਦੇ ਉੱਪਰ ਆ ਜਾਂਦੀ ਹੈ, ਪਰ ਆਰਥਿਕ ਤੰਗੀ ਦੇ ਕਾਰਨ ਮਾਂ ਨੇ ਤਿੰਨੋਂ ਬੱਚਿਆਂ ਨੂੰ ਜਿਹੜਾ ਹੈ ਅਨਾਥ ਆਸ਼ਰਮ ਦੇ ਵਿੱਚ ਛੱਡ ਦਿੱਤਾ ਤੇ ਕੁਝ ਸਮੇਂ ਬਾਅਦ ਮਾਂ ਵੀ ਅਕਾਲ ਚਲਾਣਾ ਕਰ ਜਾਂਦੀ ਹੈ। ਉਸ ਤੋਂ ਬਾਅਦ ਸ਼ਿਹਾਬ ਨੇ ਆਪਣੇ ਭੈਣ ਭਰਾਵਾਂ ਨੂੰ ਸਾਂਭਿਆ ਤੇ ਆਪਣੀ 12ਵੀਂ ਤੱਕ ਦੀ ਪੜ੍ਹਾਈ ਜਿਹੜੀ ਹੈ ਉਹ ਅਨਾਥ ਆਸ਼ਰਮ ਦੇ ਵਿੱਚ ਰਹਿ ਕੇ ਹੀ ਕੀਤੀ। ਉੱਥੇ ਹੀ ਜਿਵੇਂ ਜਿਵੇਂ ਉਹ ਪੜ੍ਹਦੇ ਗਏ ਤਾਂ ਉਵੇਂ ਉਵੇਂ ਉਹਨਾਂ ਦਾ ਪੜ੍ਹਾਈ ਦੇ ਵਿੱਚ ਹੋਰ ਇੰਟਰਸਟ ਹੋਣਾ ਸ਼ੁਰੂ ਹੋ ਗਿਆ ਤੇ ਉਹਨਾਂ ਨੂੰ ਇਹ ਪਤਾ ਚੱਲ ਗਿਆ 12ਵੀਂ ਤੱਕ ਆਂਦੇ ਆਂਦੇ ਕਿ ਜੇਕਰ ਉਹ ਇੱਕ ਵੱਡੇ ਅਫਸਰ ਦੀ ਟੈਸਟ ਨੂੰ ਕਰੈਕ ਕਰ ਲਵੇ ਤਾਂ ਸ਼ਾਇਦ ਉਹਨਾਂ ਦੇ ਪਰਿਵਾਰ ਜਿਹੜਾ ਹੈ ਵਧੀਆ ਜਗ੍ਹਾ ਰਹਿ ਸਕਦਾ ਹੈ ਤੇ ਪਰਿਵਾਰ ਦਾ ਮੁਕਾਮ ਵੀ ਅੱਛਾ ਹੋਵੇਗਾ ਤੇ ਉਹ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਵੀ ਜੀ ਸਕਦੇ ਨੇ। ਤੇ 12ਵੀਂ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ UPSC civils ਦੀ ਜਿਹੜੀ ਤਿਆਰੀ ਕਰਨੀ ਸ਼ੁਰੂ ਕੀਤੀ ਗਈ। 2011 ਦੇ ਵਿੱਚ ਆਪਣੀ ਤੀਸਰੀ ਕੋਸ਼ਿਸ਼ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਟੈਸਟ ਨੂੰ ਕਲੀਅਰ ਕੀਤਾ ਗਿਆ। ਆਲ ਇੰਡੀਆ ਰੈਂਕ ਦੇ ਉੱਤੇ 226ਵਾਂ ਜਿਹੜਾ ਹੈ ਉਹਨਾਂ ਨੇ ਰੈਂਕ ਨੂੰ ਹਾਸਲ ਕੀਤਾ।
ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਨੌਕਰੀਆਂ 12ਵੀਂ ਤੋਂ ਬਾਅਦ ਹੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ, ਚਾਹੇ ਉਹ ਚਪੜਾਸੀ ਦੀ ਹੋਵੇ, ਚਾਹੇ ਕਿਸੇ ਦੇ ਘਰ ਬਾਥਰੂਮ ਸਾਫ਼ ਕਰਨਾ ਹੋਵੇ, ਚਾਹੇ ਰੇਹੜੀ ਦੇ ਉੱਤੇ ਖੜੇ ਹੋ ਕੇ ਪਾਨ ਵੇਚਣਾ ਤੱਕ ਹੋਵੇ, ਉਹਨਾਂ ਨੇ ਸਾਰੇ ਕੰਮ ਕੀਤੇ ਨੇ। ਪਰ ਇਸ ਦੇ ਬਾਵਜੂਦ ਘਰ ਆ ਕੇ ਰਾਤ ਨੂੰ ਆਪਣੇ ਪ੍ਰੋਪਰ ਜਿਹੜੇ ਘੰਟੇ ਆ ਸਟੱਡੀ ਨੂੰ ਦਿੰਦੇ ਸੀ ਤੇ ਉਸ ਤੋਂ ਬਾਅਦ ਅੱਜ ਇਸ ਮੁਕਾਮ ਤੇ ਪਹੁੰਚੇ ਨੇ। ਅਨਾਥ ਆਲਿਆ ਦੇ ਵਿੱਚ ਰਹਿੰਦੇ ਸ਼ਿਆਬ ਨੂੰ ਇਹ ਪਤਾ ਚੱਲ ਗਿਆ ਸੀ ਕਿ ਪੜ੍ਹਾਈ ਤੋਂ ਇਲਾਵਾ ਕੋਈ ਅਜਿਹਾ ਹਥਿਆਰ ਨਹੀਂ ਹੈ ਕਿ ਜਿਸ ਦੇ ਨਾਲ ਉਹਨਾਂ ਦੀ ਜ਼ਿੰਦਗੀ ਬਦਲੀ ਜਾ ਸਕੇ। ਇਸ ਕਰਕੇ ਉਹ ਉਸ ਸਮਿਆਂ ਤੋਂ ਹੀ ਜਿਹੜੀ ਹੈ ਆਪਣੀ ਪੜ੍ਹਾਈ ਦੇ ਉੱਤੇ ਪੂਰਾ ਫੋਕਸ ਕਰਦੇ ਤੇ ਹਾਇਰ ਐਜੂਕੇਸ਼ਨ ਦੇ ਲਈ ਉਹਨਾਂ ਨੂੰ ਪੈਸੇ ਦੀ ਜ਼ਰੂਰਤ ਸੀ। ਇਸ ਕਰਕੇ ਸਰਕਾਰੀ ਨੌਕਰੀਆਂ ਦੇ ਲਈ ਟੈਸਟ ਦੀ ਤਿਆਰੀ ਵੀ ਨਾਲ ਨਾਲ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਵੱਲੋਂ 21 ਪ੍ਰੀਖਿਆਵਾਂ ਜਿਹੜੀਆਂ ਨੇ ਉਹਨਾਂ ਨੂੰ ਪਾਇਆ ਗਿਆ ਸਰਕਾਰੀ ਨੌਕਰੀ ਦੇ ਲਈ, ਪਰ ਹਰ ਵਾਰ ਉਹ ਕਿਸੇ ਨਾ ਕਿਸੇ ਕਾਰਨ ਦੇ ਲਈ ਅਸਫਲ ਹੋ ਜਾਂਦੇ ਨੇ। ਹਾਲਾਂਕਿ 2004 ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੂੰ ਵਨ ਵਿਭਾਗ ਦੇ ਵਿੱਚ ਜੇਲ੍ਹ ਵਾਰਡਨ ਦੇ ਰੂਪ ਦੇ ਵਿੱਚ ਨੌਕਰੀ ਮਿਲੀ ਤੇ ਉਸ ਤੋਂ ਬਾਅਦ ਰੇਲਵੇ ਦੀ ਪ੍ਰੀਖਿਆ ਵੀ ਉਹਨਾਂ ਨੇ ਪਾਸ ਕੀਤੀ। ਇਸ ਤਰੀਕੇ ਦੇ ਨਾਲ 21 ਪ੍ਰੀਖਿਆਵਾਂ ਨੇ ਜਿਹੜੀਆਂ ਉਹਨਾਂ ਨੇ ਪਾਈਆਂ ਸੀ, ਉਸ ਤੋਂ ਬਾਅਦ ਸਫਲਤਾ ਮਿਲਦੀ ਗਈ ਤੇ ਆਖਿਰ ਦੇ ਵਿੱਚ ਉਹਨਾਂ ਦੇ ਵੱਲੋਂ ਕੋਸ਼ਿਸ਼ UPSC ਦੇ ਲਈ ਕੀਤੀ ਗਈ। UPSC ਉਹਨਾਂ ਨੇ ਟੈਸਟ ਕ੍ਰੈਕ ਕੀਤਾ ਤੇ ਅੱਜ ਜਿਹੜੇ ਹੈ ਉਹ ਬਤੌਰ IPS ਅਫਸਰ ਜਿਹੜੀ ਹੈ ਸੇਵਾਵਾਂ ਨਿਭਾ ਰਹੇ ਨੇ। ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਜਿਸ ਦੀ ਮਾਤਾ ਆਰਥਿਕ ਤੰਗੀ ਦੇ ਕਾਰਨ ਉਹਨਾਂ ਨੂੰ ਜਿਹੜਾ ਹੈ ਅਨਾਥ ਆਸ਼ਰਮ ਦੇ ਵਿੱਚ ਛੱਡ ਜਾਂਦੀ ਹੈ, ਤਿੰਨ ਭਾਈ ਭੈਣ ਜਿਹੜੇ ਨੇ ਆਪਣੇ ਪਿਤਾ ਨੂੰ ਬਚਪਨ ਦੇ ਵਿੱਚ ਹੀ ਖੋ ਦਿੰਦੇ ਨੇ ਤੇ ਆਰਥਿਕ ਤੰਗੀ ਦੇ ਕਾਰਨ ਕਦੀ ਰੇਹੜੀਆਂ ਲਗਾਈਆਂ, ਕਦੀ ਪਾਨ ਵੇਚਿਆ ਤੇ ਕਦੀ ਕਿਸੇ ਦੇ ਘਰ ਦੇ ਬਾਥਰੂਮ ਸਾਫ਼ ਕੀਤੇ ਤੇ ਅੱਜ ਇਹ IPS ਅਫਸਰ ਬਣ ਕੇ ਸੇਵਾਵਾਂ ਦੇਸ਼ ਦੇ ਲਈ ਨਿਭਾ ਰਹੇ ਨੇ ਤੇ ਹਰ ਇੱਕ ਦੇ ਲਈ ਪ੍ਰੇਰਣਾ ਦਾ ਸਰੋਤ ਬਣੇ ਨੇ। ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਤੁਸੀਂ ਵੀ ਦੇ ਸਕਦੇ ਹੋ ਕਿ ਇਸ IPS ਅਫਸਰ ਦੀ ਕਹਾਣੀ ਤੁਹਾਨੂੰ ਕਿੰਨੀ ਕੁ ਪ੍ਰੇਰਣਾ ਦਿੰਦੀ ਹੈ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।